ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੋਧੀ ਤੇ ਕ੍ਰਿਮੀਨਲ ਐਲੀਮੈਂਟਸ, ਗੈਂਗਸਟਰਸ ਦੇ ਖਿਲਾਫ ਅ, ਜਿਹੜੀ ਮੁਹਿੰਮ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਕਾਮਯਾਬੀ ਵੱਡੀ ਮਿਲੀ ਹੈ। ਇੱਕ ਡਰੱਗ ਕਾਰਟਲ ਦਾ ਪਰਦਾਫਾਸ਼ ਕੀਤਾ ਗਿਆ ਤੇ ਜਿਹਦੇ ਚ ਆਰਮਸ ਦੀ ਵੀ ਜਿਹੜੀ ਸਪਲਾਈ ਚੇਨ ਹੈ, ਉਹ ਉਹ- ਉਹ ਵੀ ਸਾਹਮਣੇ ਆਈ ਹੈ। ਇਹਦੇ ਦੋ ਮੁਲਜ਼ਮ ਅਸੀਂ ਫੜੇ ਹੈ। ਇੱਕ ਅ, ਜਿਹੜਾ ਹੈਗਾ, ਇਹਦਾ ਨਾਮ ਹੈਗਾ ਵੰਸ਼ ਏਲੀਅਸ ਬਿੱਲਾ ਤੇ ਦੂਜਾ ਹੈਗਾ ਸੋਨੂ ਚੌਰਸੀਆ। ਇਹ ਜਿਹੜੀ ਬਰਾਮਦਗੀ ਟੋਟਲ ਹੋਈ ਹੈ, ਉਹ ਹੈਗੀ ਸਾਢੇ ਤਿੰਨ ਕਿਲੋ ਹੀਰੋਇਨ ਔਰ ਇੱਕ ਮੈਥਾਕੋਲਾਈਨ ਡੇਢ ਕਿਲੋ। ਇਹ ਇੱਕ ਡਰੱਗ ਹੈਗੀ ਜਿਹੜੀ ਬੈਨਡ ਹੈ। ਪੰਜ ਸੌ ਗ੍ਰਾਮ ਦੇ ਉੱਤੇ ਇਹਦੀ ਕਮਰਸ਼ੀਅਲ ਜਿਹੜੀ ਹੈਗੀ ਉਹ ਹੁੰਦੀ ਹੈ ਕੁਆਂਟੀਟੀ ਮੰਨੀ ਜਾਂਦੀ ਹੈ ਔਰ ਆਮ ਇਹ ਮੈਟਰੋਪੋਲੀਟਨ ਵੱਡੇ ਸ਼ਹਿਰਾਂ 'ਚ, ਜਿਵੇਂ ਦਿੱਲੀ, ਬੰਬੇ ਵਗੈਰਾ, ਰੇਵ ਪਾਰਟੀਆਂ ਦੇ ਵਿੱਚ ਯੂਜ਼ ਹੁੰਦੀ ਹੈ। ਇੱਕ ਗਲੌਕ ਪਿਸਟਲ ਹੈ ਨੌਂ ਐਮ ਐਮ ਦਾ, ਬੜਾ ਸਫਿਸਟੀਕੇਟਡ, ਔਰ ਇੱਕ ਬੱਤੀ ਬੋਰ ਦਾ। ਜੋ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਪੁੱਛਗਿੱਛ ਤੋਂ, ਇਹੀ ਹੈ ਕਿ ਟਰਾਂਸ ਬਾਰਡਰ ਕਾਰਟਲ ਹੈਗਾ ਇਹ। ਇਹ ਤਕਰੀਬਨ ਤਿੰਨ ਕੁ ਮਹੀਨੇ ਤੋਂ ਐਕਟਿਵ ਹੋਏ ਆ ਬੰਦੇ ਔਰ ਇਹਨਾਂ ਨਾਲ ਇੱਕ ਹੋਰ ਸਾਥੀ ਹੈ ਜਿਹਦਾ ਅਸੀਂ ਨਾਮ ਅਜੇ ਨਹੀਂ ਲੈ ਰਹੇ, ਉਹਨੂੰ ਵੀ ਅ, ਗ੍ਰਿਫਤਾਰ ਕਰਨਾ ਬਾਕੀ ਹੈ। ਉਹ ਸਾਰਾ ਅ, ਪਾਕਿਸਤਾਨ ਬੇਸਡ ਸਮਗਲਰਸ ਦੇ ਨਾਲ ਇਹ ਗੱਲ ਚੱਲ ਰਹੀ ਹੈ ਔਰ ਜਿਹੜਾ ਅ, ਉਹਨਾਂ ਦਾ ਕੰਟੈਕਟ ਕਿੱਦਾਂ ਹੋਇਆ, ਉਹ ਇਹਨਾਂ ਦੇ ਹੋਰ ਸਾਥੀ ਦੇ ਫੜੇ ਜਾਣ ਤੋਂ ਬਾਅਦ ਗੱਲ ਕਲੀਅਰ ਹੋਏਗੀ। ਔਰ ਜਿਹੜੀ ਅਗਲੀ ਡੈਸਟੀਨੇਸ਼ਨ ਹੈ ਮੈਥੋਕੋਲਾਈਨ ਦੀ ਜਾਂ ਆਪਣੇ ਹੀਰੋਇਨ ਦੀ, ਉਹਦੇ ਬਾਰੇ ਵੀ ਜਿਹੜੇ ਅਜੇ ਅ, ਅਸੀਂ ਬੈਕਵਰਡ ਲਿੰਕੇਜਸ ਪੂਰੇ ਐਸਟੈਬਲਿਸ਼ ਨਹੀਂ ਹੋਏ, ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਅਸੀਂ ਕਰਾਂਗੇ।